ਅੱਜ ਆਏ ਹਾਂ ਸੰਗਤ ਜੀ ਗੁਰੂ ਕੀ ਲਾਹੌਰ ਗੁਰਦੁਆਰਾ ਤ੍ਰਿਵੇਣੀ ਸਾਹਿਬ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੇ ਵੇਲੇ ਸੰਗਤਾਂ ਦੇ ਕਹਿਣ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਮਿੱਠਾ ਜਲ ਪ੍ਰਗਟ ਕੀਤਾ। ਇਹ ਪਹਾੜਾਂ ਦੇ ਵਿੱਚ ਜਲ ਨਹੀਂ ਸੀ, ਪਥਰੀਲੇ ਪਹਾੜਾਂ ਦੇ ਵਿੱਚ ਪਾਣੀ ਨਹੀਂ ਸੀ। ਮਹਾਰਾਜ ਨੇ ਕਰਪਾ ਬਰਛਾ ਲੈ ਕੇ ਘੋੜੇ 'ਤੇ ਸਵਾਰ ਹੋ ਕੇ ਸਤਿਗੁਰ ਨੇ ਇੱਕ ਪਹਾੜੀ ਦੇ ਕੋਲ ਹੋ ਕੇ ਜ਼ੋਰ ਦੇਣੀ ਸਤਿਗੁਰ ਨੇ ਬਰਛਾ ਮਾਰਿਆ। ਉੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਉਹ ਬਰਛੇ ਨੂੰ ਕੱਢਣ ਲੱਗੇ ਤਾਂ ਮਹਾਰਾਜ ਨੇ ਆਰਾਮ ਨਾਲ ਹੀ ਕੱਢ ਦਿੱਤਾ। ਦੂਜੀ ਵਾਰੀ ਉਹ ਭਾਈ ਸੰਗੋ ਸਾਹਿਬ ਮਹਾਰਾਜ ਦੀ ਭੂਆ ਦਾ ਪੁੱਤਰ ਕੋਲ ਖੜ੍ਹਾ ਸੀ, ਕਹਿੰਦਾ ਵੀ ਇਹ ਤਾਂ ਬਰਛਾ ਮੈਂ ਵੀ ਕੱਢ ਲੈਂਦਾ, ਮਹਾਰਾਜ ਆਪਣੇ ਪਰਕਰਮ ਨੂੰ ਪਰਾਕਰਮ ਨੂੰ ਦਿਖਾ ਰਹੇ ਨੇ। ਸੋ ਦੂਜੀ ਵਾਰ ਮਹਾਰਾਜ ਨੇ ਫਿਰ ਬਰਛਾ ਮਾਰਿਆ ਧਰਤੀ 'ਚ, ਸੰਗੋ ਸ਼ਾਹ ਨੂੰ ਕਿਹਾ ਵੀ ਕੱਢੋ, ਪਰ ਸੰਗੋ ਸ਼ਾਹ ਨੇ ਸਾਰਾ ਜ਼ੋਰ ਲਾ ਲਿਆ ਪਰ ਬਰਛਾ ਨਹੀਂ ਪੁੱਟਿਆ ਗਿਆ। ਦਸਵੇਂ ਪਾਤਸ਼ਾਹ ਨੇ ਘੋੜੇ ਦੇ ਉੱਤੇ ਚੜ੍ਹਿਆ ਨੇ ਸਹਿਜੇ ਹੀ ਖਿੱਚ ਦਿੱਤਾ। ਜਦੋਂ ਦੋ ਚਸ਼ਮੇ ਪਾਣੀ ਦੇ ਥੱਲੋਂ ਫੁੱਟੇ, ਤੀਜੀ ਵਾਰ ਕਹਿਣ ਦੇ ਉੱਤੇ ਸੰਗਤ ਨੇ ਕਿਹਾ ਮਹਾਰਾਜ ਤ੍ਰਿਵੇਣੀ ਪ੍ਰਗਟ ਕਰੋ। ਮਹਾਰਾਜ ਨੇ ਫਿਰ ਬਰਛਾ ਮਾਰਿਆ, ਤਿੰਨ ਨਦੀਆਂ ਇੱਥੇ ਪ੍ਰਗਟ ਹੋਈਆਂ। ਇਹ ਗੰਗਾ, ਜਮਨਾ, ਸਰਸਵਤੀ ਜਿਹੜੀਆਂ ਪ੍ਰਯਾਗਰਾਜ ਜਿੱਥੇ ਕੁੰਭ ਲੱਗਿਆ ਹੋਇਆ, ਉਹ ਤਿੰਨੇ ਨਦੀਆਂ ਮਹਾਰਾਜ ਨੇ ਆਪਣੇ ਬਰਛੇ ਦੇ ਕਰਪੇ ਬਰਛੇ ਦੇ ਨਾਲ ਗੁਰੂ ਕੀ ਲਾਹੌਰ ਕੱਢੀਆਂ। ਸਿੱਖਾਂ ਦਾ ਕੁੰਭ ਲੱਗਦਾ ਹੈ ਇਸ ਜਗ੍ਹਾ ਦੇ ਉੱਤੇ, ਕਿਉਂਕਿ ਬਸੰਤ ਵਾਲੇ ਦਿਨ ਮਹਾਰਾਜ ਦਾ ਮਾਘ ਦੇ ਮਹੀਨੇ ਵਿਆਹ ਪੁਰਬ ਮਨਾਇਆ ਜਾਂਦਾ ਹੈ, ਕਿਉਂਕਿ ਕੁੰਭ ਦਾ ਮੇਲਾ ਲੱਗਦਾ ਮਾਘ ਦੇ ਮਹੀਨੇ। ਪਰ ਮਹਾਰਾਜ ਦਾ ਵਿਆਹ ਹਾੜ੍ਹ 'ਚ ਹੋਇਆ ਸੀ। ਸਿੱਖਾਂ ਨੂੰ ਖਾਲਸੇ ਪੰਥ ਨੇ ਡਿਸਾਈਡ ਕੀਤਾ ਵੀ ਸਿੱਖ ਨੇ ਜਿਹੜੇ ਇਹ ਕੁੰਭ ਵੱਲ ਨੂੰ ਜਾਣਗੇ ਪਰ ਹਟਦਾ ਕੋਈ ਨਹੀਂ। ਇਹ ਮਹਾਰਾਜ ਨੇ ਤਾਂ ਕਰਕੇ ਇੱਥੇ ਤ੍ਰਿਵੇਣੀ ਪ੍ਰਗਟ ਕਰੀ। ਖਾਲਸਾ ਪੰਥ ਕਹਿੰਦਾ ਜੇ ਸਿੱਖਾਂ ਨੇ ਨਹਾਉਣ ਦੀ ਆਪਣੀ ਚਾਹਨਾ ਪੂਰੀ ਕਰਨੀ ਹੈ ਇਸ਼ਨਾਨ ਦੀ ਤ੍ਰਿਵੇਣੀ ਦੇ ਵਿੱਚ, ਤਾਂ ਗੁਰੂ ਕੀ ਲਾਹੌਰ ਕਰੇਗਾ। ਸਿੱਖਾਂ ਨੇ ਇਹ ਤ੍ਰਿਵੇਣੀ ਦਾ ਜਲ ਲੈ ਕੇ, ਗੁਰੂ ਕੀ ਲਾਹੌਰ ਦੀ ਤ੍ਰਿਵੇਣੀ ਦਾ ਜਲ ਲੈ ਕੇ ਔਰ ਹਿੰਦੂਆਂ ਦੇ ਪ੍ਰਯਾਗਰਾਜ ਦੀ ਤ੍ਰਿਵੇਣੀ ਦਾ ਜਲ ਲੈ ਕੇ ਲੈਬ ਦੇ ਵਿੱਚ ਟੈਸਟ ਕਰਿਆ, ਹੂ ਬਹੂ ਉਹੀ ਪਾਣੀ ਨਿਕਲਿਆ। ਜਿਹੜਾ ਪਾਣੀ ਪ੍ਰਯਾਗਰਾਜ ਦੇ ਵਿੱਚ ਚੱਲਦਾ, ਉਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਿੰਨੇ ਨਦੀਆਂ ਇਕੱਠੀਆਂ ਕਰਕੇ ਗੁਰੂ ਕੀ ਲਾਹੌਰ ਕੱਢੀਆਂ। ਇਸ ਕਰਕੇ ਆਪਾਂ ਨੂੰ ਭਾਈ ਇੱਥੇ ਇਸ਼ਨਾਨ ਕਰਨਾ ਚਾਹੀਦਾ। ਦਸਵੇਂ ਪਾਤਸ਼ਾਹ ਜੀ ਦੇ ਸੁੰਦਰ ਸਥਾਨ ਦੇ ਦਰਸ਼ਨ ਕਰਨੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।